ਸੋਸ਼ਲ ਮੀਡੀਆ ਦੇ ਉੱਤੇ ਅੱਜ ਦੀ ਕਿਸੇ ਐਪ ਦੇ ਉੱਤੇ ਕੋਈ ਕੁੰਡਾ ਸਰਕਾਰੀ ਹੈ ਨਹੀਂ।
ਨਹੀਂ ਹੈ ਨਹੀਂ।
ਜੇ ਕੋਈ ਕੁੰਡਾ ਹੈ ਤਾਂ ਉਹ ਹੈ ਵੀ ਜਿਹੜੀ ਸਾਡੇ ਖਿਲਾਫ ਕੋਈ ਆਵਾਜ਼ ਉੱਠ ਰਹੀ ਹੈ, ਉਹ ਤਾਂ ਧੜਾਧੜ ਬੰਦ ਹੋ ਜਾਏਗੀ।
ਹਾਂ, ਬਿਲਕੁਲ।
ਮੇਰੇ ਦੋ ਪੇਜ ਬੰਦ ਹੋ ਚੁੱਕੇ ਨੇ। ਠੀਕ ਆ, ਤੁਸੀਂ ਸਰਕਾਰ ਨੂੰ ਕੋਈ ਤਿੱਖਾ ਸਵਾਲ ਕਰੋ, ਤੁਹਾਡਾ ਪੇਜ ਰਿਸਟ੍ਰਿਕਟ ਹੋ ਜਾਂਦਾ। ਇਹਦਾ ਮਤਲਬ ਕੰਟਰੋਲ ਹੈ, ਕੀਤਾ ਜਾ ਸਕਦਾ, ਪਰ ਇੱਧਰ ਧਿਆਨ ਨਹੀਂ।
ਜਾਂ ਉਹ ਕੁਝ ਪਾਰਟਿਕੂਲਰ ਲੋਕਾਂ ਦੇ ਉੱਤੇ।
ਪਾਰਟਿਕੂਲਰ ਸਪੈਸੀਫਿਕਲੀ ਜਿਹੜੇ ਤੁਸੀਂ ਜਿਹੜੇ ਕੋਈ ਕਿਸੇ ਖਿੱਤੇ ਦੇ ਰਾਈਟਸ ਦੀ ਗੱਲ ਕਰਦੇ ਨੇ, ਉਹਨਾਂ ਦੇ ਪੇਜ ਰਿਸਟ੍ਰਿਕਟ ਹੋ ਜਾਂਦਾ।
ਹਾਂ, ਸਪੈਸੀਫਿਕਲੀ।
ਮੇਰੀ ਇੱਕ ਵੀਡੀਓ ਸੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤੇ ਮੈਂ ਸਵੇਰੇ ਸਾਰਾਗੜ੍ਹੀ ਸਰਾਂ ਦੇ ਬਾਹਰ ਜਦੋਂ ਸਟ੍ਰਾਈਕ ਚੱਲ ਰਹੀ ਸੀ ਉਹਨਾਂ ਦੀ ਫੈਮਿਲੀ ਵੱਲੋਂ, ਤਾਂ ਮੈਂ ਸਟੇਜ ਤੋਂ ਇੱਕ ਸਪੀਚ ਦਿੰਦਾ ਤੇ ਸ਼ਾਇਦ ਮੈਂ 4-5 ਵਜੇ ਤੱਕ ਘਰ ਪਹੁੰਚਦਾ, ਤੇ ਹਾਲੇ ਮੈਂ ਰਸਤੇ 'ਚ ਸੀਗਾ ਤੇ ਮੇਰਾ ਪੇਜ ਉਡਾ ਦਿੱਤਾ ਗਿਆ। ਇਹਦਾ ਮਤਲਬ ਇੰਨੀ ਤੇਜ਼ੀ ਹੈ ਕਿ ਵੀਡੀਓ ਪਾਉਣ ਤੋਂ ਵਿਦਇਨ ਹਾਫ ਐਨ ਆਵਰ ਤੁਸੀਂ ਉਹ ਪੇਜ ਰਿਸਟ੍ਰਿਕਟ ਕਰ ਸਕਦੇ ਹੋ INDIA 'ਚ। ਠੀਕ ਆ, ਇਹਦਾ ਮਤਲਬ ਇਹ ਵੀ ਨਹੀਂ ਵੀ ਉਹ ਕੱਲਾ ਕੱਲਾ ਚੈੱਕ ਕਰ ਰਹੇ ਹੋਣਗੇ। ਉਹਨਾਂ ਨੇ ਇੱਕ ਕ੍ਰਾਈਟੇਰੀਆ ਬਣਾਤਾ ਹੋਏਗਾ ਵੀ ਆਹ ਇਸ ਤਰ੍ਹਾਂ ਦੇ ਲਫ਼ਜ਼ ਯੂਜ਼ ਕਰਨ ਵਾਲੇ, ਇਸ ਤਰੀਕੇ ਦਾ ਕੰਟੈਂਟ ਪਾਉਣ ਵਾਲੇ, ਇਸ ਤਰੀਕੇ ਦੀ ਗੱਲ ਕਰਨ ਵਾਲੇ ਬੰਦੇ ਨੂੰ ਉਹ ਕੈਟਾਗਰੀ ਬਣ ਜਾਂਦੀ ਹੈ ਸੋਸ਼ਲ ਮੀਡੀਆ ਤੇ। ਅੱਜ ਕੱਲ੍ਹ AI system ਹੈਗਾ ਵੀ ਤੁਸੀਂ ਅਗਰ ਲਫ਼ਜ਼ ਰਿਸਟ੍ਰਿਕਟ ਕਰਦੇ ਹੋ ਤਾਂ ਉਹ ਲਫ਼ਜ਼ ਵੀ ਕਿਸੇ ਪੋਸਟ ਤੇ ਲਿਖਿਆ ਹੋਊਗਾ ਤਾਂ ਪੋਸਟ ਆਟੋਮੈਟਿਕਲੀ ਰਿਸਟ੍ਰਿਕਟ ਹੋ ਜਾਊ। ਫੋਰ ਐਨ ਐਗਜ਼ਾਮਪਲ, ਤੁਸੀਂ ਟੈਰਰਿਸਟ ਲਿਖਦੇ ਹੋ, ਤੁਸੀਂ ਬੰਬ ਬਲਾਸਟ ਲਿਖਦੇ ਹੋ, ਤੁਹਾਡੀ ਉਹ ਪੋਸਟ ਰਿਸਟ੍ਰਿਕਟ ਹੋ ਜਾਏਗੀ।
ਜੀ ਜੀ
ਤੇ Vulgarity ਦੇ ਉੱਤੇ ਕਿਉਂ ਨਹੀਂ AI ਦਾ ਇਸਤੇਮਾਲ ਹੋ ਰਿਹਾ? ਕਿਉਂਕਿ ਐਪ ਵੀ ਐਨਕਰੇਜ ਕਰ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਵਿਊਅਰਸ਼ਿਪ ਮਿਲਦੀ ਹੈ Vulgarity ਦੇ ਉੱਤੋਂ। ਸਰਕਾਰ ਦਾ ਇਸ ਪਾਸੇ ਕੋਈ ਧਿਆਨ।